ਟਰੈਕਟਰ ਦੋ ਹੱਲਾਂ ਦਾ ਸੈੱਟ ਇਹੋ ਹੀ ਇੱਕ ਪਾ ਕੇ ਇਸੇ ਖੇਤ ਦੇ ਵਿੱਚ ਪਰਫਾਰਮ ਚੈੱਕ ਕੀਤੀ ਸੀ।
ਕੰਮ ਉਲਟ ਹੋ ਗਿਆ ਜੀ ਭਾਜੀ।
ਹਾਂਜੀ, ਅੱਛਾ, ਵਿਖਾਵਾਂਗੇ ਪਰਫਾਰਮ।
ਇੰਜਨ ਦੋ ਹੋ ਗਏ, ਹੱਲ ਇੱਕ ਹੋ ਗਈ।
ਮਿੱਟੀ ਦਾ ਢੇਰ ਸੁਹਾਗੇ ਵਾਂਗੂ ਨਾ ਖੜੇ, ਵੀਡੀਓ 'ਚ ਪੂਰਾ ਸਵਾਦ ਆਊਗਾ।
ਹਾਂਜੀ।
ਅੱਗੜ ਪਿੱਛੇ ਟਰੈਕਟਰ ਪਾਏ, ਇਹ ਹੱਲਾਂ ਖਿੱਚ ਪਾਉਂਦੇ ਸੀ।
ਨਹੀਂ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਉਹ ਟਰੈਕਟਰ ਦੀ ਗੱਲ ਕਰ ਲਾਂਗੇ ਜਿਹੜਾ ਕਿ ਕੁਝ ਦਿਨ ਪਹਿਲਾਂ ਆਪਾਂ ਇਸੇ ਟਰੈਕਟਰ ਦੀ YouTube ਦੇ ਉੱਤੇ ਟਰੈਕਟਰ ਦੋ ਹੱਲਾਂ ਦਾ ਸੈੱਟ ਇਹੋ ਹੀ ਇੱਕ ਪਾ ਕੇ ਇਸੇ ਖੇਤ ਦੇ ਵਿੱਚ ਪਰਫਾਰਮ ਚੈੱਕ ਕੀਤੀ ਸੀ। ਕਿੱਦਾਂ ਦੀ ਪਰਫਾਰਮ ਆਈ ਵੀਡੀਓ 'ਚ ਵੀ ਵੇਖਿਆ ਤੁਸੀਂ, ਭਰਾ ਨੂੰ ਵੀ ਪੁੱਛਦੇ ਆ। ਔਰ ਇਹ ਟਰੈਕਟਰ ਸਾਡੇ ਆਪਣੇ ਜ਼ਿਲ੍ਹੇ ਦਾ ਸਾਡਾ ਆਪਣਾ ਟਰੈਕਟਰ ਆ। ਇਹ ਟਰੈਕਟਰ ਨੂੰ ਟਾਇਰ ਵੀ ਜਿਹੜੇ ਆ ਰੇਡੀਅਲ ਅਠਾਰਾਂ ਦੇ ਪਏ ਹੋਏ ਆ, ਅੱਗੇ ਵੀ ਭਰਾ ਨੇ ਟਾਇਰ ਵੱਡੇ ਪਾਏ ਆ। ਵੇਟ ਗਾੜੀ ਵੇਖ ਸਕਦੇ ਕਿੰਨਾ ਵਾ, ਉਹੀ ਖੇਤ ਆ, ਉਹੀ ਹੱਲਾਂ ਵਾ, ਉਹੀ ਟਰੈਕਟਰ ਆ, ਪਰ ਅੱਜ ਕਰ ਦਿੱਤੀ ਇਹਦੀ ਮੋਡੀਫਿਕੇਸ਼ਨ। ਇਸੇ ਖੇਤ ਦੇ ਵਿੱਚ ਵਿਖਾਲਦੇ ਆ ਟਰੈਕਟਰ ਅੱਜ ਇਹ ਹੱਲਾਂ ਖਿੱਚ ਪਾਉਂਦਾ ਕਿ ਨਹੀਂ ਪਾਉਂਦਾ। ਬਾਕੀ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲ ਜਿਨ੍ਹਾਂ ਦਾ ਟਰੈਕਟਰ ਵਾ। ਅੱਗੇ ਵੀ ਬੜੀ ਵਾਰ ਜ਼ਿਕਰ ਕੀਤਾ, ਜਿਨ੍ਹਾਂ ਦਾ ਚਾਰ ਸੌ ਪੰਦਰਾਂ ਮਹਿੰਦਰਾ ਟਰੈਕਟਰ ਹੈ, ਚਾਲੀ ਬਤਾਲੀ ਐਚ ਪੀ ਦਾ ਟਰੈਕਟਰ, ਸਭ ਤੋਂ ਪਹਿਲਾਂ ਜਿਹੜਾ ਛੋਟਾ ਟਰੈਕਟਰ modified ਕੀਤਾ ਸੀ ਭਰਾ ਦਾ ਕੀਤਾ ਹੈ, ਜਿਨ੍ਹਾਂ ਦਾ ਪਿੰਡ ਕਾਲਾ ਫਗਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਹੁਣ ਭਰਾਵਾਂ ਨੇ ਲੈ ਲਿਆ ਦੋਵੇਂ New Holland ਟਰੈਕਟਰ ਤੇ ਦੋਵੇਂ ਕਰਤੇ modified, ਇੱਕ ਤੇ ਭੇਜ ਦਿੱਤਾ, ਉਹਦੀ ਵੀਡੀਓ ਵੇਖਣ ਨੂੰ ਮਿਲੂਗੀ, ਇੰਸਟਾਗ੍ਰਾਮ ਤੇ ਪੈ ਚੁੱਕੀ ਆ। ਫਿਰ ਕਰਦੇ ਗੱਲ ਕੰਮ ਦੀ, ਗੱਲ ਕਰਦੇ ਮੁੱਦੇ ਦੀ ਵੀ ਇਸ ਖੇਤ ਦੇ ਵਿੱਚ ਇਹ ਟਰੈਕਟਰ ਚੱਲ ਪਾਊ ਹੱਲਾਂ ਲੈ ਕੇ ਨਹੀਂ, ਤੇ ਜੇ ਚੱਲ ਪਾਉਂਦਾ ਤੇ ਕਿੰਨਾ ਕੁ ਫਰਕ ਵਾ। ਕਰਦੇ ਵੀਰ ਜੀ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰੀ ਇੰਟਰੋਡਕਸ਼ਨ ਕਰਾਤੀ ਆ, ਭਰਾ ਦਾ ਨਾਂ ਤੁਹਾਨੂੰ ਤਕਰੀਬਨ ਯਾਦ ਆਈ ਗਿਆ ਹੋਣਾ ਜਿੰਨੀਆਂ ਵੀਡੀਓ 'ਚ ਅਸੀਂ ਲੈ ਲਿਆ ਵਾ, ਪਰ ਫਿਰ ਵੀ ਇਹ ਵੀਡੀਓ 'ਚ ਪੁੱਛਾਂਗੇ ਸ਼ੁਭ ਨਾਂ ਭਰਾ ਦਾ।
ਹੂੰ ਹੂੰ ਬਲਪ੍ਰੀਤ ਸਿੰਘ।
ਬਲਪ੍ਰੀਤ ਭਾਜੀ, ਮਤਲਬ ਜਿੱਦਾਂ ਅਸੀਂ ਉਦਣ ਟਰੈਕਟਰ, ਮੈਂ ਤਾਂ ਉੱਪਰ ਚੜਿਆ ਨਹੀਂ ਟਰੈਕਟਰ ਦੇ ਉੱਤੇ, ਹਨਾ, ਤੁਸੀਂ ਚੜੇ ਇੱਕ ਜਾਂ ਦੂਜਾ ਟਰੈਕਟਰ ਚੜਿਆ ਜਿਨ੍ਹਾਂ ਦਾ ਟਰੈਕਟਰ ਅੰਦਰ ਲੱਗਾ ਹੋਇਆ ਛਪੰਜਾ ਵੀ, ਹੈ ਨਾ।
ਹਾਂਜੀ। ਹਾਂਜੀ, ਮੈਂ ਆਪ ਚੜਿਆ ਸੀ। ਹਾਂਜੀ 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 ਹਾਂਜੀ।
ਅੱਗੜ ਪਿੱਛੇ ਟਰੈਕਟਰ ਪਾਏ, ਇਹ ਹੱਲਾਂ ਖਿੱਚ ਪਾਉਂਦੇ ਸੀ?
ਨਹੀਂ ਜੀ।
ਕਿਹੜੇ ਕਿਹੜੇ ਗੇਅਰ ਚ ਉਦੋਂ ਚੈੱਕ ਕੀਤਾ ਤੂੰ?
ਉਧਰ ਪਹਿਲਾ ਹਾਈ ਕੀਤਾ, ਦੂਸਰਾ ਮੀਡੀਅਮ ਕੀਤਾ ਜੀ।
ਤੇ ਟਰੈਕਟਰ ਜਿਹੜੇ ਤੁਰਦੇ ਨਹੀਂ ਇਸੇ ਖੇਤ ਦੇ ਵਿੱਚ, ਤੇ ਅੱਜ ਤੁਸੀਂ ਆਪ ਟਰੈਕਟਰ ਨੂੰ ਚੈੱਕ ਕੀਤਾ ਵਾ, ਕਿੰਨਾ ਕੁ ਫਰਕ ਲੱਗਣ ਡਿਆ?
ਹਾਂਜੀ, ਨਹੀਂ ਸਰ। ਹਾਂਜੀ ਹਾਂਜੀ। ਅੱਜ ਕੰਮ ਉਲਟ ਹੋ ਗਿਆ ਜੀ ਭਾਜੀ।
ਹਾਂਜੀ।
ਇੰਜਨ ਦੋ ਹੋ ਗਏ, ਹਲਾਂ ਇੱਕ ਹੋ ਗਈਆਂ ਜੀ।
ਅੱਛਾ, ਭਾਈ ਆਂਦਾ ਵੀ ਟਰੈਕਟਰ ਜਿਹੜੇ ਆ ਦੋ ਹੋ ਗਏ ਆ, ਯਾਨੀ ਕਿ ਜੋ ਇੰਜਣ ਦੋ ਹੋ ਗਏ ਤੇ ਫਿਰ ਟਰੈਕਟਰ ਹੀ ਦੋ ਹੋ ਗਏ ਹਨਾ, ਤੇ ਹੱਲਾਂ ਦਾ ਸੈੱਟ ਇੱਕ ਹੋ ਗਿਆ ਅੱਜ।
ਹਾਂਜੀ ਹਾਂਜੀ। ਹਾਂਜੀ, ਇੱਕ ਹੋ ਗਿਆ।
ਉਦਣ ਹੱਲਾਂ ਦਾ ਸੈੱਟ ਇੱਕ ਤੇ ਟਰੈਕਟਰ ਦੋ ਹੀ, ਪਰ ਅੱਜ ਇਹਦੇ ਮਗਰ ਹੱਲਾਂ ਵੀ ਜੋੜ ਦਾਂਗੇ, ਪਰ ਜੋੜਨੀਆਂ ਕੀ, ਕਿਉਂਕਿ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਹੀ ਜੋੜਤੀਆਂ ਆਪਾਂ, ਹੈਨਾ, ਵੀਡੀਓ ਵੇਖੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਹੱਲਾਂ ਨਹੀਂ ਜੋੜਨੀਆਂ ਤੇ ਵਿਖਾਵਾਂਗੇ ਪਰਫਾਰਮ। ਮਿੱਟੀ ਦਾ ਢੇਰ ਸੁਹਾਗੇ ਵਾਂਗੂ ਨਾ ਖੜੇ, ਵੀਡੀਓ 'ਚ ਪੂਰਾ ਸਵਾਦ ਆਊਗਾ।
ਹਾਂਜੀ।
ਔਰ ਦੂਸਰੀ ਗੱਲ ਇਹ ਆ, ਯਾਰ ਟਰੈਕਟਰ ਭੰਨਣ ਡਿਆ ਵਾ ਜਾਂ ਟਰੈਕਟਰ ਨੂੰ ਬੇਥਵਾ ਜ਼ੋਰ ਲਾਉਣ ਡਿਆ ਵਾ, ਭਰਾ ਕੋ ਟਰਾਲੀ ਕਿੰਨੇ ਫੁੱਟ ਵਾ?
ਮੇਰੇ ਕੋਲ ਅਠਾਰਾਂ ਫੁੱਟੀ ਟਰਾਲੀ ਜੀ।
ਅਠਾਰਾਂ ਫੁੱਟ ਟਰਾਲੀ ਧੂਣੀ ਸੌਖੀ ਗੱਲ ਨਹੀਂ ਹੈਗੀ ਹੈ ਨਾ, ਜੇ ਇਹਨੂੰ ਇਹੋ ਜਿਹੇ ਥਾਂ ਤੇ ਪਾ ਕੇ ਕੱਢਣਾ ਹੋਵੇ ਤੇ।
ਹਾਂਜੀ ਹਾਂਜੀ। ਨਹੀਂ ਨਹੀਂ।
ਤੇ ਭਰਾ ਕਦੀ ਪੱਕੇ ਥਾਂ ਤੇ ਵੀ ਲੱਦਦਾ ਕਿ ਪੈਲੀ 'ਚ ਲੱਦਦੇ ਜਿੰਨਾ ਵਾ?
ਨਹੀਂ, ਪੈਲੀ ਚ ਲੱਦੇ।
ਤੇ ਫਿਰ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਹੈਗੀ।
ਹਾਂਜੀ।
ਔਰ ਦੂਸਰੀ ਗੱਲ ਮੈਨੂੰ ਇਹ ਦੱਸੋ, ਤੁਸੀਂ ਤੁਸੀਂ ਕਾਫੀ ਕੰਪਨੀਆਂ ਦੇ ਟਰੈਕਟਰ ਜਿਹੜੇ ਆ ਉਹ ਚਲਾਏ ਆ, ਸਭ ਤੋਂ ਪਹਿਲਾਂ ਕਿਹੜੇ ਟਰੈਕਟਰ ਜ਼ਿਆਦਾ ਚਲਾਏ, ਜਿਹੜਾ ਜ਼ਿਆਦਾ ਟਾਈਮ ਟਰੈਕਟਰ ਰੱਖਿਆ ਤੁਸੀਂ?
ਹਾਂਜੀ। ਜ਼ਿਆਦਾ ਸੋਨਾਲੀਕਾ ਰੱਖਿਆ ਜੀ।
ਸੋਨਾਲੀਕਾ। ਨਹੀਂ, ਉਹ ਤੋਂ ਪਹਿਲਾਂ ਕਿਹੜਾ ਰੱਖਿਆ?
ਉਦੋਂ ਪਹਿਲਾਂ ਸੋਨਾਲੀਕਾ ਪੰਦਰਾਂ ਮਾਡਲ, ਉਦੋਂ ਪਹਿਲਾਂ ਹਾਲੈਂਡ ਸੀਗਾ।
ਉਹ ਤੋਂ ਪਹਿਲਾਂ, ਅਸਾਂ ਉਹ ਤੋਂ ਪਹਿਲਾਂ ਹੌਲੈਂਡ ਰੱਖਿਆ ਸੀ। ਦੂਸਰੀ ਗੱਲ ਇਹ ਆ ਕਿ ਆਪਾਂ ਭਰਾ ਨਾਲ ਬੜਾ ਇਹ ਨਹੀਂ ਕਹਿਣਾ ਵੀ ਇਹ 'ਚ ਜ਼ੋਰ ਦੱਸੋ ਕਿੰਨਾ ਪਿਆ, ਜ਼ੋਰ ਸਾਡੇ ਕਿਸਾਨ ਭਰਾ ਦੱਸਣਗੇ ਵੀਡੀਓ 'ਚ ਵੇਖਿਆ ਨਾ, ਤੇ ਆਪੇ ਦੇਖ ਪੈਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਪੇ ਦੇਖ ਪੈਣਾ ਜੀ।
ਤੇ ਤੁਹਾਨੂੰ ਸੰਤੁਸ਼ਟੀ ਹੈਗੀ ਪੂਰੀ?
ਬਿਲਕੁਲ ਜੀ, ਬਿਲਕੁਲ।
ਤੇ ਇੱਧਰ ਆਏ ਇਹਨਾਂ ਦੇ ਵੱਡੇ ਬ੍ਰਦਰ ਭਾਈ ਹੁਣ, ਤੇ ਮੈਨੂੰ ਲੱਗਦਾ ਖੇਤੀਬਾੜੀ ਕਰਦੇ ਨਹੀਂ ਹੋਣਗੇ ਜਿੱਦਾਂ ਦਾ ਹਿਸਾਬ ਕਿਤਾਬ ਭਾਈ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ ਜੀ, ਆਪਣਾ ਨਾਮ ਸੁਭ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਗੁਰਪ੍ਰੀਤ ਸਿੰਘ ਜੀ।
ਸਰਦਾਰ ਗੁਰਪ੍ਰੀਤ ਸਿੰਘ।
ਹਾਂਜੀ।
ਤੇ ਸਭ ਤੋਂ ਪਹਿਲਾਂ ਦੱਸੋ ਭਾਈ, ਤੁਸੀਂ ਖੇਤੀਬਾੜੀ ਕਰਦੇ ਨਾਲ ਭਰਾ ਦੇ ਕਿ ਜਾਂ ਨਹੀਂ ਕਰਦੇ?
ਨਹੀਂ, ਖੇਤੀਬਾੜੀ ਛੋਟਾ ਹੀ ਕਰਦਾ ਜੀ।
ਅੱਛਾ
ਆਪਾਂ ਤੇ ਬਸ ਭਲਵਾਨੀ ਗੇੜਾ ਲਾਈਦਾ ਨਾ ਸ਼ੌਂਕ ਨਾਲ।
ਅੱਛਾ, ਤੁਸੀਂ ਜੌਬ ਕਰਦੇ ਕੋਈ?
ਹਾਂਜੀ, ਜੋਬ ਕਰਦਾ ਜੀ ਐਗਰੀਕਲਚਰ ਡਿਪਾਰਟਮੈਂਟ 'ਚ।
ਕੀ ਕਰਦਾ ਭਰਾ? ਕਿਆ ਬਾਤ ਹੈ, ਹੈ ਤੇ ਇਸੇ ਚੀਜ਼ ਨਾਲ ਰਿਲੇਟਡ ਨਾ ਆਪਾਂ, ਖੇਤੀਬਾੜੀ ਨਹੀਂ ਆ।
ਹਾਂਜੀ, ਰਿਲੇਟਡ ਖੇਤੀਬਾੜੀ ਨਾਲ ਹੀ ਹੈ ਜੀ।
ਫਿਰ ਤੁਸੀਂ ਟਰੈਕਟਰ ਚਲਾਇਆ ਨਹੀਂ ਹੋਣਾ ਕਦੀ?
ਹਾਂਜੀ। ਨਹੀਂ ਜੀ, ਮੈਂ ਨਹੀਂ ਚਲਾਇਆ।
ਤੇ ਸਭ ਤੋਂ ਜ਼ਿਆਦਾ ਤੁਹਾਡੇ ਘਰ ਦੇ ਵਿੱਚ ਕਿਹੜਾ ਕੰਪਨੀ ਦਾ ਟਰੈਕਟਰ ਆ ਜ਼ਿਆਦਾ ਟਾਈਮ ਜਿਹੜਾ ਚੱਲਿਆ?
ਜ਼ਿਆਦਾ ਸਮਾਂ ਜਿਹੜਾ New ਹਾਲੈਂਡ ਰਿਹਾ ਜੀ।
ਅੱਛਾ, New ਹਾਲੈਂਡ ਰਿਹਾ ਤੇ ਹੁਣ ਫੇਰ New ਹਾਲੈਂਡ ਆ ਗਿਆ ਵਾ, ਠੀਕ ਆ।
ਹਾਂਜੀ। ਹਾਂਜੀ, ਫੇਰ ਮੁੜ ਕੇ ਦੁਬਾਰੇ ਆ ਗਿਆ ਜੀ।
ਅੱਜ ਦਾ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਨਹੀਂ ਚੱਲਣ ਡਿਆ, ਆ ਗਿਆ ਆ ਗਿਆ, ਕਹਿੰਦਾ ਨਹੀਂ ਚੱਲਦੀ ਰਿੰਗਟੋਨ, ਮੈਂ ਉਹ ਲਾਈ ਕੱਲ ਪਰਸੋਂ ਜਿਹੜੀ ਅੱਗ ਕੱਢਣ ਡਿਆ ਟਰੈਕਟਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਔਰ ਦੂਸਰੀ ਗੱਲ, ਜਿੱਦਾਂ ਟਰੈਕਟਰ ਆਪਣਾ ਅੱਗ ਕੱਢਦਾ ਜਾਂ ਭੱਠੀ ਲਾਲ ਹੁੰਦੀ ਆ, ਤੁਹਾਨੂੰ ਡਰ ਨਹੀਂ ਲੱਗਦਾ ਇਸ ਚੀਜ਼ ਦਾ ਵੀ ਟਰੈਕਟਰ ਦਾ ਕੋਈ ਨੁਕਸਾਨ ਹੋਊ?
ਠੀਕ ਹੈ ਜੀ। ਨਹੀਂ, ਡਰ ਨਹੀਂ ਲੱਗਦਾ, ਸਗੋਂ ਮਜ਼ਾ ਜਿਹਾ ਆਉਂਦਾ ਵੇਖ ਕੇ।
ਐਸਾ ਮਜ਼ਾ ਜਿਹਾ ਆਉਂਦਾ ਵਾ, ਕਿਉਂਕਿ ਕਈ ਕਿਸਾਨ ਭਰਾਵਾਂ ਕਹਿਣਾ ਯਾਰ ਇਹ ਟਰੈਕਟਰ ਦੀ ਡੰਡ ਲਾਉਣ ਡਏ ਆ। ਕੋਈ ਡੰਡ ਨਹੀਂ ਲੱਥੂਗੀ ਜਿੰਨਾ ਚਿਰ ਟਰੈਕਟਰ ਆਪਣਾ ਟੈਂਪਰੇਚਰ ਹਾਈ ਨਹੀਂ ਕਰਦਾ। ਜਿਹੜੀ ਭੱਠੀ ਲਾਲ ਦੀ ਗੱਲ ਆ, ਉਹ ਤਾਂ ਟਰੈਕਟਰ ਨੇ ਆਪਣੀ ਪਾਵਰ ਨਾਲ ਕਰਨੀ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ।
ਅਗਰ ਟਰੈਕਟਰ ਦਾ ਟੈਂਪਰੇਚਰ ਅੱਧ ਤੋਂ ਤਾਂ ਜਾਊਗਾ ਤਾਂ ਆਪਣਾ ਨੁਕਸਾਨ ਟਰੈਕਟਰ ਕਰੂਗਾ, ਠੀਕ ਆ ਸਰ।
ਬਿਲਕੁਲ।
ਪਰ ਆਪਾਂ ਨਾਲ ਨਾਲ ਤੁਹਾਨੂੰ ਇਹ ਵੀ ਚੀਜ਼ ਵਿਖਾਵਾਂਗੇ ਕਿ ਸੂਈ ਅੱਧ ਤੋਂ ਤਾਂ ਨਹੀਂ, ਅੱਧ ਤੋਂ ਥੱਲੇ ਰਹੂਗੀ। ਵੱਡੇ ਭਾਜੀ, ਕਿ ਜਿਹੜਾ ਆਪਾਂ ਚਾਰ ਸੌ ਪੰਦਰਾਂ ਮਹਿੰਦਰਾ ਕੀਤਾ ਆਪਣਾ, ਉਹ ਟਰੈਕਟਰ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਹਾਂਜੀ ਹਾਂਜੀ। ਉਹ ਟਰੈਕਟਰ ਨੂੰ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਦੇ ਵਿੱਚ ਜਿੱਦਾਂ ਲੋਕ ਕਹਿੰਦੇ ਤੇ ਵੀ ਇੰਜਣ ਖਤਮ ਹੋ ਜਾਣਾ,
ਨਹੀਂ, ਕੁਛ ਨਹੀਂ ਆਇਆ ਹਜੇ।
ਤੇ ਫਿਰ ਆਪਾਂ ਦੋਹਰੇ ਕਰਨੇ ਨਹੀਂ ਆਇਆ ਨਾ ਜੇ ਉਹਨਾਂ 'ਚ ਕੋਈ ਨੁਕਸ ਪੈਂਦਾ।
ਹਾਂਜੀ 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 ਹਾਂਜੀ।
ਤੇ ਤੇ ਇਹ ਜਿਨ੍ਹਾਂ ਨੂੰ ਲੱਗਦਾ ਕਿ ਮੋਡੀਫਿਕੇਸ਼ਨ ਤੋਂ ਬਾਅਦ ਟਰੈਕਟਰ ਦਾ ਇੰਜਣ ਖਤਮ ਆ ਛੇ ਮਹੀਨਿਆਂ 'ਚ, ਰਿਐਲਿਟੀ ਹੈ ਨਾ।
ਮੈਂ ਤਾਂ ਨਾਲ ਲਾਈਫ ਵੱਧਦੀ ਆ ਜੀ।
ਚਲੋ ਮੈਂ ਵਾਦੀ ਵੀ ਨਹੀਂ ਕਹਿੰਦਾ, ਨਾ ਘਟਦੀ ਕਹਿੰਦਾ, ਜਿੰਨੀ ਹੁੰਦੀ ਉਨੀ ਆ।
ਜੇ ਓਵਰ ਹੀ ਚੱਲਦਾ ਨਾ ਫਿਰ।
ਹਾਂ, ਓਵਰ ਨਹੀਂ, ਪਰ ਨਜ਼ਾਰਾ ਆਉਂਦਾ ਚਲਾਉਣ ਦਾ।
ਹਾਂ, ਅੰਡਰ ਲੋਡ ਚੱਲਦਾ, ਹਾਂ, ਨਜ਼ਾਰਾ ਆਉਂਦਾ
ਠੀਕ ਆ। ਤੇ ਬਾਕੀ ਪੂਰਾ ਪਰਿਵਾਰ ਫੈਮਿਲੀ ਪਹੁੰਚੀ ਆ, ਵੇਨੇ ਇਹਨਾਂ ਦਾ ਵੀ ਜ਼ੋਰ ਇਹਨਾਂ ਨੂੰ ਚੜਾਉਣੇ ਤੇ ਪਹਿਲਾਂ, ਪਰ ਉਸ ਤੋਂ ਪਹਿਲਾਂ ਵਿਖਾਲਦੇ ਅਸੀਂ ਆਪਣੇ ਜ਼ੋਰ।
ਆਪਣੀ ਜੋ।
ਤੇ ਇਹ ਸਾਡਾ ਇਕਬਾਲ ਭਰਾ ਵਾ, ਜਿਨ੍ਹਾਂ ਦੇ ਘਰ ਟਰੈਕਟਰ ਲੱਗੇ, ਹੁਣ ਪਤਾ ਨਹੀਂ ਕਿੰਨੇ ਲੱਗੇ, ਹਿਸਾਬ ਕਿਤਾਬ ਦੇਣ ਆਇਆ। ਮੈਨੂੰ ਲੱਗਦਾ ਵੀ ਇੰਨੇ ਰਹਿ ਗਏ ਆ। ਕਿੰਨੇ ਰਹਿ ਗਏ ਆ?
ਹੈਗੇ ਛੇ ਆ ਜੀ।
ਅਜੇ ਛੇ ਹੈਗੇ ਆ। ਠੀਕ ਆ ਜੀ, ਮਿਹਰਬਾਨੀ ਭਾਜੀ, thank you.
Okay sir.
Iqbal ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਾਥ ਦਿੰਦੇ, ਕਿਉਂਕਿ ਭਰਾਵਾਂ ਤੇ ਯਾਰਾਂ ਤੋਂ ਬਿਨਾਂ ਬੰਦਾ ਕਹੇ ਜੋਗਾ ਨਹੀਂ ਆ। ਤੇ ਉਹੀ ਖੇਤ ਆ ਜਿੱਥੇ ਲੱਗੇ ਟਰਾਈ ਲੈਣ, ਵੇਨੇ ਆ ਟਰੈਕਟਰ ਬੰਦ ਹੁੰਦਾ ਕਿ ਹੱਲਾਂ ਲੈ ਕੇ ਜਾਂਦਾ ਕਿ ਜਾਂ ਖੜਦਾ। ਠੀਕ ਆ ਜੀ, ਸਤਨਾਮ ਵਾਹਿਗੁਰੂ।
ਅਗਰ ਪਿੱਛੇ ਦੂਜਾ, ਪਰ ਟਰੈਕਟਰ ਜਿੰਨਾ ਆਪਾਂ ਇਹਨੂੰ ਚਲਾ ਰਹੇ ਆ, ਫਿਰ ਟੈਂਪਰੇਚਰ ਹੀ ਵਿਖਾਲਦੇ ਕਿੰਨਾ ਵਾ।
ਜਿੰਨਾ ਟਰੈਕਟਰ ਆਪਾਂ ਤੁੰਨ ਕੇ ਵਾਇਆ, ਆ ਜਾਓ, ਉਸ ਹਿਸਾਬ ਦੇ ਨਾਲ ਆ ਜਾਓ ਇੱਧਰ, ਭੱਠੀ ਲਾਲ ਹੋਈ ਪਈ ਆ।
ਹਾਂਜੀ।
ਔਰ ਦੂਸਰੀ ਗੱਲ ਹੈ, ਟੈਂਪਰੇਚਰ ਬਿਲਕੁਲ ਨਾਰਮਲ ਆ,
ਹਾਂ, ਅੱਧ ਤੋਂ ਥੱਲੇ ਆ ਜੀ।
ਅੱਧ ਤੋਂ ਉੱਤੇ ਤਾਂ ਨਹੀਂ ਹੈਗਾ,
ਨਾ ਨਾ ਨਾ, ਥੱਲੇ ਆ।
ਵੇਖ ਸਕਦੇ ਆ। ਔਰ ਇੰਨੀ ਅੱਤ ਕਰਾਉਣੀ ਬਣਦੀ ਨਹੀਂ ਹੈਗੀ, ਠੀਕ ਆ, ਟੈਂਪਰੇਚਰ ਅੱਧ ਤੋਂ ਥੱਲੇ ਆ। ਤੇ ਅੱਜ ਟਾਇਰਾਂ ਨੂੰ ਪਤਾ ਲੱਗਾ ਕਿ ਮੈਨੂੰ ਘੁਮਾਉਣ ਡਿਆ ਕੋਈ।
ਹਾਂਜੀ ਹਾਂਜੀ।
ਦਿੰਨੇ ਆ ਗੇੜਾ ਥੋੜਾ ਦੂਜੇ ਆਈ ਚ ਵੀ ਹੁਣ ਤੇ ਪਹਿਲੇ ਆਈ ਚ ਵੀ, ਠੀਕ ਆ ਵੱਡੇ ਭਾਜੀ। ਕਿਆ ਹਾਈ ਆ ਟਾਈਮ ਪਹਿਲਾ ਦੂਜਾ, ਜਿਹੜਾ ਹਾਈ ਟਰੈਕਟਰ ਆ।
ਓਏ ਕੀ ਹੋ ਗਿਆ?
ਬ੍ਰੇਕ ਨਹੀਂ ਚੱਲਣ ਤੋਂ ਬਾਅਦ।